ਸਤਿ ਸ਼੍ਰੀ ਅਕਾਲ ਜੀ ਅਧਿਆਪਕ ਸਾਥੀਓ, ਅੱਜ ਕਾਫੀ ਦਿਨਾਂ ਬਾਅਦ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨ ਦੇ ਲਈ ਰੂਬਰੂ ਹੋ ਰਹੇ ਹਾਂ ਕਿ ਕਾਫੀ ਫੋਨ ਵੀ ਆ ਰਹੇ ਹੈ ਤੇ ਸਾਥੀ ਇਹ ਵੀ ਸੋਚਦੇ ਪਏ ਆ ਵੀ ਹੁਣ ਆਪਾਂ ਨੂੰ ਅੱਗੇ ਵਧਣਾ ਚਾਹੀਦਾ ਹੈ। ਅਗਲੇ ਸਟੈਪ ਤੇ ਵਧਣ ਦੇ ਲਈ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਸਭ ਨੂੰ ਇੱਕ ਦੂਸਰੇ ਦੇ ਉੱਤੇ ਯਕੀਨ ਕਰਕੇ, ਇਮਾਨਦਾਰੀ ਦੇ ਨਾਲ ਸਾਥ ਦੇ ਕੇ ਤੇ ਗਲਤ ਫਹਿਮੀਆਂ ਛੱਡ ਕੇ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਹੋਣਾ ਪਊਗਾ। ਬਹੁਤ ਵਾਰੀ ਬਹੁਤ ਸਾਰੀਆਂ ਗਲਤ ਫਹਿਮੀਆਂ ਬੜੀਆਂ ਦੂਰੀਆਂ ਬਣਾ ਦਿੰਦੀਆਂ, ਜਦ ਕਿ ਉਸ ਇਨਸਾਨ ਦਾ ਉਹਦੇ ਵਿੱਚ ਕੋਈ ਕਸੂਰ ਨਹੀਂ ਹੁੰਦਾ ਤੇ ਪਰ ਸਮਝ ਲਿਆ ਜਾਂਦਾ ਹੈ। ਤੇ ਉਹ ਸਭ ਨੂੰ ਛੱਡਦੇ ਹੋਏ ਇੱਕ ਤਾਂ ਇਹ ਦੇਖਿਆ ਜਾਵੇ ਕਿ ਕਸੂਰ ਹਮੇਸ਼ਾ ਵੀ ਜਦੋਂ ਵੀ ਰਿਹਾ, ਉਹ ਹਾਕਮ ਧਿਰ ਦਾ ਰਿਹਾ। ਹਾਕਮ ਧਿਰ ਨਹੀਂ ਚਾਹੁੰਦੀ ਹੁੰਦੀ ਕਿ ਜਨਤਾ ਨੂੰ ਹੱਕ ਦਿੱਤੇ ਜਾਣ। ਤੁਸੀਂ ਕਿਸਾਨੀ ਸੰਘਰਸ਼ ਨੂੰ ਦੇਖ ਲਓ, ਜੇਕਰ 2021 ਦੇ ਵਿੱਚ ਜਦੋਂ ਆਪਣਾ ਮੇਰੇ ਖਿਆਲ 'ਚ ਧਰਨਾ ਮੋਹਾਲੀ ਲੱਗਿਆ ਹੋਇਆ ਸੀ ਤੇ ਉਦੋਂ ਕਿਸਾਨੀ ਘੋਲ ਇੱਕ ਵਰਲਡ ਦਾ ਵੱਡਾ ਵੱਡਾ ਘੋਲ ਲੜਿਆ ਗਿਆ ਸੀ। ਤੇ ਅੱਜ ਫੇਰ ਕਿਸਾਨਾਂ ਨੂੰ ਬੈਠਿਆਂ ਨੂੰ ਉੱਥੇ ਕਿੰਨਾ ਟਾਈਮ ਹੋ ਗਿਆ ਤੇ ਈਵਨ ਕਿ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਵੀ ਜਿਹੜੀ ਹੈਗੀ ਆ ਜਾਂ ਜ਼ਿੰਦਗੀ ਉਹਦੀ ਦਾਅ ਦੇ ਉੱਤੇ ਲਾਈ ਹੋਈ ਹੈ। ਸਾਨੂੰ ਵੱਡੇ ਜਿਗਰੇ ਕਰਕੇ, ਵੱਡੀਆਂ ਸੋਚਾਂ ਰੱਖ ਕੇ, ਹਾਕਮ ਧਿਰ ਦਾ ਕਸੂਰ ਸਮਝ ਕੇ ਤੇ ਆਪਦੀਆਂ ਛੋਟੀਆਂ-ਮੋਟੀਆਂ ਈਗੋ, ਛੋਟੀਆਂ-ਮੋਟੀਆਂ ਗਲਤਫਹਿਮੀਆਂ ਜਾਂ ਛੋਟੇ-ਮੋਟੇ ਵਿਚਾਰ ਜਾਂ ਛੋਟੀਆਂ ਗੱਲਾਂ ਛੱਡ ਕੇ ਅੱਗੇ ਵਧਣਾ ਚਾਹੀਦਾ ਹੈ। ਅੱਗੇ ਵਧਣ ਦੇ ਲਈ ਸਾਰਿਆਂ ਨੂੰ ਜੁਆਇੰਟ ਐਫਰਟ ਕਰਨੇ ਪੈਣਗੇ, ਕਿਉਂਕਿ ਲੜਾਈ ਇਹ ਇੱਕ ਦੀ ਨਹੀਂ, ਲੜਾਈ ਸਭ ਦੀ ਹੈ। ਜੇ ਹਾਕਮ ਧਿਰ ਨੂੰ ਝੁਕਾ ਕੇ ਕੁਝ ਪ੍ਰਾਪਤ ਕਰਨਾ ਹੈ ਤਾਂ ਇਹ ਬੇਨਤੀ ਸਵੀਕਾਰ ਕਰ ਲਓ ਕਿ ਅਗਲੇ ਸਮੇਂ ਦੇ ਵਿੱਚ ਅਗਲਾ ਸਟੈਪ ਲੈਣ ਦੇ ਲਈ ਕੀ ਸਾਰੇ ਤੁਸੀਂ ਸਹਿਮਤ ਹੋ? ਜੇ ਸਟੈਪ ਲੈਣ ਦੇ ਲਈ ਸਹਿਮਤ ਹੋ ਤਾਂ ਜੁਆਇੰਟ ਐਫਰਟ ਕਰਨੇ ਪੈਣਗੇ, ਤਾਂ ਕੁਝ ਆਊਟਪੁੱਟ ਆਊਗੀ। ਨਹੀਂ ਤਾਂ ਇਕੱਲੇ ਜਾਂਦੇ ਹਾਂ, ਮਿਲ ਕੇ ਆ ਜਾਂਦੇ ਹਾਂ, ਜਾਂ ਸਰਕਾਰ ਮੀਟਿੰਗਾਂ ਕਰ ਲੈਂਦੀ ਹੈ, ਕੁਝ ਨਹੀਂ ਨਿਕਲਦਾ, ਤਾਂ ਅਜਿਹਾ ਹੀ ਹੁੰਦਾ ਰਹਿਣਾ ਹੈ। ਗਲਤ ਫਹਿਮੀਆਂ ਛੱਡ ਦਿਓ, ਇੱਕ ਦੂਜੇ ਦੇ ਉੱਤੇ ਯਕੀਨ ਕਰਕੇ ਅੱਗੇ ਵਧੋ ਤੇ ਜਿਹੜੀਆਂ ਆਗੂ ਬਣਨ ਦੀਆਂ ਤਾਂਘਾਂ ਹੈ ਜਾਂ ਮਤਲਬ ਇਹ ਕਹਿ ਲਓ ਵੀ ਮੈਂ ਮੈਂ ਕਰਾਉਣ ਦੀਆਂ ਇੱਛਾਵਾਂ ਹੈ, ਉਹ ਛੱਡ ਦਿਓ। ਅੱਗੇ ਵਧਣ ਦੇ ਲਈ ਅਗਲੇ ਸਟੈਪ ਦੇ ਉੱਤੇ, ਕਿਉਂਕਿ ਆਪਦੇ ਆਪਦੇ ਬੱਚਿਆਂ ਦਾ, ਆਪਦੇ ਪਰਿਵਾਰ ਦਾ ਭਵਿੱਖ ਨੂੰ ਸਵਾਰਨ ਦੇ ਲਈ ਅਗਲਾ ਸਟੈਪ ਲੈਣਾ ਹੈ। ਸਾਰੇ ਸਮੂਹ ਜਿਹੜੇ ਟੈਂਪਰੇਰੀ ਟੀਚਰ ਹੈ, ਉਹ ਟੀਚਰ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਜਾਓ ਤੇ ਵੱਡੀ ਸੋਚ ਰੱਖ ਕੇ, ਵੱਡੇ ਜਿਗਰੇ ਰੱਖ ਕੇ ਇੱਕ ਦੂਸਰੇ ਦਾ ਸਾਥ ਦਿਓ। ਐਵੇਂ ਛੋਟੀਆਂ-ਮੋਟੀਆਂ ਇੱਧਰ ਉੱਧਰ ਦੀਆਂ ਗੱਲਾਂ ਜਾਂ ਕੰਨ ਇੱਕ ਦੂਸਰੇ ਦੇ ਭਰਨੇ ਬੰਦ ਕਰ ਦਈਏ, ਕਿਉਂਕਿ ਜਿਹੜੀਆਂ ਮਨਾਂ ਦੀਆਂ ਦੂਰੀਆਂ, ਉਹ ਛੋਟੀਆਂ ਮੋਟੀਆਂ ਗੱਲਾਂ ਦੇ ਵਿੱਚ ਬਣ ਜਾਂਦੀਆਂ, ਕੋਈ ਵੱਡੇ ਕਾਰਨ ਨਹੀਂ ਹੁੰਦੇ ਉਹਦੇ ਪਿੱਛੇ। ਜਿਵੇਂ ਵਰਲਡ ਦੇ ਵਿੱਚ ਦੋ ਵਰਲਡ ਵਾਰ ਹੋਏ ਤੇ ਇੱਕ ਪਹਿਲਾ ਵਿਸ਼ਵ ਯੁੱਧ ਤੇ ਦੂਜਾ ਵਿਸ਼ਵ ਯੁੱਧ। 1945 ਦੇ ਵਿੱਚ ਦੂਜਾ ਵਿਸ਼ਵ ਯੁੱਧ ਖਤਮ ਹੋ ਗਿਆ। 35-36 ਦੇਸ਼ ਇੱਕ ਦੂਸਰੇ ਨਾਲ ਲੜ ਗਏ, ਝਗੜ ਗਏ, ਇੱਕ ਦੂਸਰੇ ਦੀ ਬਾਉਂਡਰੀ ਦੇ ਅੰਦਰ ਦਾਖਲ ਹੋ ਗਏ। ਅਖੀਰ ਫਿਰ ਸ਼ਕਤੀਆਂ ਸੀ ਜਿਹੜੀਆਂ ਦੋ, ਉਹਨਾਂ ਨੇ ਤੀਜਾ ਇੱਕ ਯੁੱਧ ਸ਼ੁਰੂ ਕੀਤਾ, ਜਿਹਨੂੰ ਕੋਲਡ ਵਰਲਡ ਵਾਰ ਕਿਹਾ ਜਾਂਦਾ ਹੈ, ਜਿਹੜਾ ਕਿ ਰਸ਼ੀਆ ਨੇ ਰਸ਼ੀਆ ਦੇ ਟੋਟੇ ਕੀਤੇ ਸੀ ਤੇ 1990 ਦੇ ਵਿੱਚ ਆ ਕੇ USSR ਟੁੱਟਿਆ। ਤਾਂ ਇਹ ਉਹ ਸ਼ੀਤ ਯੁੱਧ ਜਿਹੜਾ ਬੰਦ ਕਰ ਦਈਏ, ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਚੱਲਦਾ ਹੈ, ਤੇ ਗੌਰਮੈਂਟ ਦੇ ਨਾਲ, ਤਖਤ ਦੇ ਨਾਲ ਯੁੱਧ ਸ਼ੁਰੂ ਕਰਨਾ ਪਊਗਾ। ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਆਪਦੇ ਪੋਜ਼ਿਟਿਵ ਕਮੈਂਟ ਇਸ ਵੀਡੀਓ ਦੇ ਥੱਲੇ ਦਿਓ ਤੇ ਸਾਥ ਦੇਣ ਦਾ ਵਚਨ ਦਿਓ ਤਾਂ ਕਿ ਅੱਗੇ ਵਧੀਏ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।